ਗਾਇਸ, ਕੀ ਹਾਲ ਚਾਲ ਹੈ ਸਾਰਿਆਂ ਦੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਅਸੀਂ ਚਿਨਾਈ ਲਾ ਰਹੇ ਹਾਂਗੇ। ਪੈੜ ਦਾ ਜੁਗਾੜ ਹੈ ਨਹੀਂ ਸੀ ਕੋਈ। ਪੈੜ ਦੇਖੋ ਫਰਮੇ ਦਾ ਲਾ ਕੇ ਕੀਤੀ ਹੈ। ਤੁਹਾਨੂੰ ਪਤਾ ਪੰਜਾਬੀ ਜੁਗਾੜੀ ਹੁੰਦੇ ਨੇਗੇ। ਗੱਲ ਕਰ ਡਿੱਗ ਵੀ ਘੈਂਟ ਲਾਉਂਦਾ ਜੀ। ਓਕੇ ਗਾਇਸ, ਮਿਲਦੇ ਆਂ ਫਿਰ। ਭਾਂਡੇ ਖਿੱਲਰ ਗਏ ਸੀ ਸਾਡੇ ਜੀ, ਪੈੜ ਡਿੱਗ ਪਈ ਸੀਗੀ। ਦੁਬਾਰੇ ਇਕੱਠੇ ਕਰਕੇ ਫਿਰ ਪੈੜ ਤੇ ਚੜ੍ਹ ਗਏ। ਤੇ ਕਹੋ ਸਾਨੂੰ ਉਹ ਡਰਮ ਤੋਂ ਤਾਂ ਸਾਨੂੰ ਬਹੁਤ ਡਰ ਲੱਗਦਾ ਹੈਗਾ, ਕਿਉਂ ਅੱਜ ਕੱਲ੍ਹ ਇਹ ਡਰਮ ਟ੍ਰੈਂਡਿੰਗ 'ਚ ਚੱਲ ਰਿਹਾ ਹੈਗਾ। ਡਰਮ ਇਹ ਲਵੇ ਵੀ ਨਹੀਂ ਲੱਗਦਾ, ਤਹਿਲਕਾ ਮਚਾ ਰੱਖਿਆ ਡਰਮ ਨੇ ਹੈਗਾ।
ਲਵੇ ਵੀ ਲਾ ਦੇ।
ਡਰ ਲੱਗਦਾ ਸਾਨੂੰ ਹੁਣ।
ਖਾਲੀ ਤੋਂ ਡਰ ਲੱਗੀ ਜਾਂਦਾ।
ਹੋਰ ਖਾਲੀ ਤੋਂ ਡਰ ਲੱਗਦਾ ਹੁੰਦਾ ਡਰਮ ਤੋਂ ਹੁਣ। ਦੇਖੋ ਗਾਇਸ, ਅੱਜ ਕੱਲ੍ਹ ਡਰਮ ਵਾਲੀ ਗੱਲ ਬਾਹਲੀ ਵਾਇਰਲ ਹੋ ਰਹੀ ਹੈਗੀ, ਟ੍ਰੈਂਡਿੰਗ ਚੱਲ ਰਹੀ ਹੈ ਵੀ ਵਿਆਹ ਵੂਹ ਬਈ ਦੇਖ ਕੇ ਕਰਾਇਆ ਕਰੋ, ਪਿਆਰ ਪੂਰ ਲਵ ਮੈਰਿਜ ਦੇਖ ਕੇ ਕਰਾਇਆ ਕਰੋ ਆਪਦਾ। ਬਲਕਿ ਵਿਆਹ ਤਾਂ ਕਰਾਊ ਨਾ ਅੱਜ ਕੱਲ੍ਹ, ਤੁਹਾਨੂੰ ਪਤਾ ਡਰ ਦਾ ਮਾਹੌਲ ਅੱਜ ਕੱਲ੍ਹ ਪੂਰਾ, ਡਰਮ ਛਾਇਆ ਪਿਆ ਚਾਰੇ ਪਾਸੇ।
ਮੁਸਕਾਨ ਦੇ ਚਰਚੇ ਨੇ।
ਮੁਸਕਾਨ ਦੇ ਚਰਚੇ ਨੇ। ਬਾਕੀ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਦੁਨੀਆਂਦਾਰੀ ਕਿਵੇਂ ਹੈ ਜੀ। ਆਪ ਬੜੇ ਸਿਆਣੇ ਤੁਸੀਂ, ਅਸੀਂ ਤਾਂ ਹਲੇ ਜਵਾਕ ਹਾਂ ਚੱਲ।
ਯਾਰੀ ਵੀ ਦੇਖ ਕੇ ਲਾਓ ਤੇ ਵਿਆਹ ਵੀ ਦੇਖ ਕੇ ਕਰਾਓ।
ਹਾਂ, ਤੇ ਬਾਈ ਬਣ ਕੇ।